ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਮੇਰਾ ਨਾਮ ਇੰਦਰਜੀਤ ਸਿੰਘ ਹੈ, ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਅਠਾਸੀ ਅਠੱਤਰ ਜ਼ੀਰੋ ਅਠਤਾਲੀ।
ਤੇ ਪਿੰਡ ਬਾਈ ਜੀ?
ਚੱਕ ਬਾਕੂ।
ਚੱਕ ਬਖਸ਼ੀ। ਤੇ ਲੈ ਬਾਈ ਜੀ, ਆਹ ਟਰੈਕਟਰ ਤੁਸੀਂ ਕੰਡੀਸ਼ਨ ਜੱਜ ਕਰਕੇ ਦੇਖ ਸਕਦੇ ਹੋ ਕਿ ਹਜੇ ਤੱਕ ਨਾਲ ਦਾ ਹਾਰ ਹੈਗਾ। ਤੇ ਜੇ ਆਪਾਂ ਗੱਲ ਕਰੀਏ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਪੂਰਾ ਨਵਾਂ ਪਿਆਗਾ। ਤੇ ਮਾਡਲ ਕਿੰਨਾ ਬਾਈ ਜੀ?
ਮਾਡਲ ਦੋ ਹਜ਼ਾਰ ਤੇਈ,
ਤੇਈ। ਤੇ ਕਾਪੀ ਅਪਲਾਈ ਨੇਗੇ।
ਪੰਜਵੇਂ ਮਹੀਨੇ ਦਾ, ਪੰਜਵੇਂ ਮਹੀਨੇ ਦਾ ਕੈਸ਼ ਦਾ ਟਰੈਕਟਰ ਆ, ਡੇਢ ਸੌ ਘੰਟਾ ਚੱਲਿਆ ਵਾ।
ਠੀਕ ਹੈ। ਦਾ ਵੀ ਓਨਲੀ ਡੇਢ ਸੌ ਘੰਟਾ ਚੱਲਿਆ ਹੋਇਆ ਹੈਗਾ। ਥ੍ਰੀ ਸਪੀਡ ਚ ਟਰੈਕਟਰ, ਅਲੱਗ ਦੇ ਕਲੱਚ ਵਾਲਾ, ਫੁੱਲ ਟੌਪ ਮਾਡਲ ਹੈਗਾ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ, ਓਕੇ ਰਿਪੋਰਟ ਦਾ, ਜਮਾ ਨਵਾਂ ਗਾ। ਤੇ ਇਹੋ ਜਿਹੀ ਕੀ ਮਜਬੂਰੀ ਹੋ ਗਈ ਬਾਈ ਜੀ?
ਪਤਾ ਨਹੀਂ, ਅਗਲੇ ਨੇ ਹੋਰ ਲੈਣਾ ਸੀ।
ਠੀਕ ਆ, ਫੋਰ ਬਾਈ ਫੋਰ ਲੈ ਲਿਆ।
ਹਾਂ।
ਠੀਕ ਆ। ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਅਜੇ ਤੱਕ ਵਧਾਈਆਂ ਵੀ ਨਹੀਂ ਪੂਰੀਆਂ ਹੋਈਆਂ ਸੀਗੀਆਂ ਤੇ ਨੰਬਰ ਅਜੇ ਤੱਕ ਨਿਕਲਿਆ ਨਹੀਂ ਹੋਇਆ ਹੈਗਾ। ਤੇ ਪਹਿਲਾਂ ਅਪਲਾਈ ਹੋ ਗਿਆ ਬਾਈ ਜੀ ਇਹਦਾ ਨੰਬਰ ਪਲੇਟ?
ਨਹੀਂ, ਨਾ ਨਾ, ਇਹ ਅਗਲੇ ਦੇ ਨਾਂ ਹੀ ਚੜੂ ਸਿੱਧੀ ਕਾਪੀ, ਜਿਹਨੇ ਲੈਣਾ ਬਿੱਲਾਂ ਤੇ ਆ, ਕੈਸ਼ ਹੈਗਾ।
ਠੀਕ ਆ, ਜਿਹੜਾ ਬੰਦਾ ਲਊਗਾ। ਠੀਕ ਆ, ਕੈਸ਼ ਦਾ ਟਰੈਕਟਰ।
ਹਾਂ, ਅਗਲੇ ਦੇ ਨਾਂ ਹੀ ਕਾਪੀ ਬਣੂ, ਪਹਿਲੇ ਨਾਂ ਕਾਪੀ ਬਣੂ।
ਠੀਕ ਆ, ਪਹਿਲੇ ਨਾਮ ਤੇ ਤੇਈ ਮਾਡਲ ਆ, ਪੰਜਵੇਂ ਮਹੀਨੇ ਦਾ ਹੈਗਾ ਬਾਈ ਜੀ। ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਅੱਠ ਪੈਂਤੀ, ਪੈਂਤੀ ਹਜ਼ਾਰ।
ਅੱਠ ਲੱਖ ਪੈਂਤੀ ਹਜ਼ਾਰ ਰੁਪਇਆ। ਤੇ ਜੇ ਨਵਾਂ ਲੈਣ ਜਾਓਗੇ ਬਾਈ ਜੀ, ਕਿੰਨਾ ਕੁ ਫਾਇਦਾ ਹੋ ਜੂ ਉਹਦੇ ਮਗਰ?
ਨਵਾਂ ਮਤਲਬ?
ਜੇ ਅਗਲੇ ਨੇ ਨਵਾਂ ਲਿਆਉਣਾ ਹੋਵੇ ਤੇ
ਅੱਛਾ, ਨਵਾਂ ਦੂਜੀ ਸ਼ੋਅ ਚ ਆਉਂਦਾ, ਮਿਲਦਾ ਨਹੀਂਗਾ।
ਇਹ ਮਿਲਦਾ ਨਹੀਂ ਹੈਗਾ, ਜਿਹਦੀ ਡਿਮਾਂਡ ਵੱਧ ਆ ਗਈ।
ਹਾਂ, ਤਾਂ ਕਰਕੇ ਉੱਥੇ ਡਿਮਾਂਡ ਜ਼ਿਆਦਾ ਹੈ ਇਹਦੀ।
ਠੀਕ ਆ ਬਾਈ ਜੀ, ਜੇ ਇਹ ਟਰੈਕਟਰ ਮਿਲਦਾ ਨਹੀਂ ਹੈਗਾ, ਨਵੀਂ ਸ਼ੋਅ ਵਾਲਾ ਤੁਹਾਨੂੰ ਮਿਲ ਜੂਗਾ, ਪਰ ਡਿਮਾਂਡ। ਤੇ ਬਾਕੀ ਬਾਈ ਜੀ, ਤੁਸੀਂ ਵੀ ਕਮੈਂਟ ਜ਼ਰੂਰ ਕਰ ਦਿਓ ਵੀ ਨਵੀਂ ਸ਼ੋਅ ਵਾਲਾ ਟਰੈਕਟਰ ਘੈਂਟ ਆ ਜਾਂ ਆਹ ਟਰੈਕਟਰ। ਤੇ ਬਾਕੀ ਬਾਈ ਦਾ ਸਕਰੀਨ ਉੱਪਰ ਨੰਬਰ ਆ। ਠੀਕ ਆ ਬਾਈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿੰਨੇ ਟਰੈਕਟਰ ਲੈ ਕੇ ਆਏ ਜੀ?
ਆਪਣੇ ਕੋਲੇ ਅੱਠ ਹੈ ਜੀ।
ਅੱਠ ਟਰੈਕਟਰ ਆ ਗਏ। ਠੀਕ ਹੈ ਜੀ। ਮੋਬਾਈਲ ਨੰਬਰ ਕੀ ਹੈ ਬਾਈ ਜੀ?
ਪਚਾਨਵੇਂ ਇੱਕ ਸੌ ਸੱਤਰ ਜ਼ੀਰੋ ਬਾਨਵੇਂ ਤਿਰਾਨਵੇਂ।
ਠੀਕ ਹੈ ਬਾਈ, ਕਾਪੀ ਕਾਗਜ਼ਾਤ ਦੀ ਗਾਰੰਟੀ।
ਹਾਂ ਹਾਂ।
ਚਲੋ ਬਾਈ ਜੀ, ਆਪਾਂ ਗੱਲ ਸਟਾਰਟ ਕਰਾਂਗੇ ਬਾਈ ਜੀ। ਸਪੈਸ਼ਲ ਐਡੀਸ਼ਨ ਵਾਲਾ ਛੱਤੀ ਤੀਹ ਯੂਜੀ ਗੇਅਰ ਚ ਹੈਗਾ, ਪਲੱਸ ਵਾਲਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ, ਪੂਰਾ ਕੋਕਾ ਪੀਸ ਹੈਗਾ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਲੈ ਵੀ ਸਤਾਰਾਂ ਮਾਡਲ ਹੈਗਾ, ਕੰਡੀਸ਼ਨ ਪੂਰੀ ਸਾਫ ਹੈ ਕਿ ਨਵੇਂ ਵਾਂਗੂ ਪਿਆ ਹੈਗਾ।
ਇਹ ਸਤਾਰਾਂ ਮਾਡਲ ਹੈ।
ਫਸਟ ਓਨਰ ਆ ਬਾਈ ਜੀ?
ਇਹ ਮਤਲਬ ਦੂਜੇ ਨਾਲ ਹੈ।
ਠੀਕ ਹੈ ਜੀ। ਜੇ ਟਾਇਰ ਟੱਪਾਂ ਦੀ ਗੱਲ ਕਰੀਏ?
ਨਵੀਂ ਪਈ ਹੈ ਜੀ ਟਾਇਰ ਇਹਦੇ, ਮੰਨ ਕੇ ਚੱਲੋ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਛੇ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ।
ਲੈ ਵੀ ਛੇ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ, ਮਾਨਤਾਨ ਹੋ ਜਾਊਗਾ ਬਾਈ ਜੀ?
ਹਾਂ, ਕਰ ਦਾਂਗੇ।
ਠੀਕ ਹੈ ਜੀ, ਕਾਪੀ ਕਾਗਜ਼ਾਤ ਦੀ ਗਾਰੰਟੀ ਹੈ ਜੀ।
ਹਾਂ,
ਤੇ ਅੱਗੇ ਵੀ Swaraj ਅੱਠ ਸੌ ਪਚਵੰਜਾ ਐਫ ਈ ਫੋਰ ਸਟਾਰ ਚ ਪਲੱਸ ਕਰਦੀ ਇੰਜਨ ਵਾਲਾ, ਜਿਹਦਾ ਵੱਧ ਡਿਮਾਂਡ ਆ।
ਇਹ ਕਿਰਲੋਸਕਰ ਵਾਲਾ ਆ ਗਿਆ। ਹਾਂਜੀ।
ਠੀਕ ਹੈ ਜੀ। ਜੇ ਟਾਇਰ ਨਾਲ ਦੀ ਨਹੀਂ ਬਾਈ ਜੀ ਇਹਦੇ?
ਨਹੀਂ, ਟਾਇਰ ਇਹਦੇ ਦੁਬਾਰਾ ਦੇ ਜੀ।
ਠੀਕ ਹੈ ਜੀ। ਮਾਡਲ ਬਾਈ ਜੀ?
ਹਾਂ, ਮਾਡਲ ਇਹ ਤੇਰਾਂ ਜੀ।
ਠੀਕ ਹੈ ਜੀ, ਤੇਰਾਂ ਮਾਡਲ ਲੱਗ ਨਹੀਂ ਰਿਹਾ ਬਾਈ ਜੀ ਜਿੰਨਾ ਜਿਹੜੇ ਹਿਸਾਬ ਨਾਲ ਸੂਹ ਆ ਗਈ।
ਹੈ। ਹਾਂ
ਘੱਟੋ ਘੱਟ ਬਾਈ ਜੀ ਤੁਸੀਂ ਜੱਜ ਕਰ ਸਕਦੇ ਹੋ, ਸੋ ਵੀਹ ਬਾਈ ਮਾਡਲ ਵਰਗੀ ਹੈਗੀ, ਪੂਰਾ ਨਵਾਂ ਟਰੈਕਟਰ ਹੈਗਾ, ਸਮਾਈ ਚ ਚੱਲਿਆ ਹੋਇਆ ਨਾ।
ਹਾਂਜੀ।
ਠੀਕ ਹੈ ਜੀ, ਸਮਾਈ ਚ ਚੱਲਿਆ ਹੋਇਆ ਟਰੈਕਟਰ ਹੈਗਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਮਤਲਬ ਅੱਸੀ ਪੈਸੇ ਟਾਇਰ ਹੈ ਜੀ।
ਲੈ ਵੀ ਅੱਸੀ ਪੈਸੇ ਟਾਇਰ ਨੇਗੇ, ਟਰੈਕਟਰ ਕੰਡੀਸ਼ਨ ਦਾ ਪੂਰਾ ਸਾਫ ਹੈਗਾ, ਓਕੇ ਰਿਪੋਰਟ ਮੈਂ ਤੇਰਾਂ ਮਾਡਲ ਹੈਗਾ, ਕਲੋਸ ਕਰਦੇ ਇੰਜਨ ਵਾਲਾ।
ਚਲੋ ਬਾਈ, ਚੈੱਕ ਵੀ ਕਰੋ। ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਚਾਰ ਲੱਖ ਰੁਪਏ, ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ।
ਚਾਰ ਲੱਖ ਨੱਬੇ ਹਜ਼ਾਰ ਰੁਪਇਆ। ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋਊਗਾ। ਜੇ ਟਰੈਕਟਰ ਕਟਾਉਣਾ ਹੋਵੇ, ਟਰੈਕਟਰ ਵੀ ਕੱਟ ਲਓਗੇ?
ਹਾਂ, ਕੱਟ ਦਿਆਂਗੇ, ਲੋਨ ਵੀ ਕਰਵਾ ਦਿਆਂਗੇ ਜੀ ਆਪਾਂ।
ਠੀਕ ਹੈ ਜੀ। ਤੇ ਲੈ ਬਾਈ ਜੀ, ਅੱਗੇ ਫਿਰ ਆ ਗਿਆ ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਵਾਲਾ, ਪਲੱਸ ਵਾਲਾ। ਜਿਵੇਂ ਆਪਾਂ ਕਹਦੇ ਟੌਪ ਮਾਡਲ ਤੇ ਜ਼ਿਆਦਾ ਕੰਮ ਕਰਦੇ ਨੇ ਜੀ।
ਦੋ ਹਜ਼ਾਰ ਸੋਲਾਂ। ਹਾਂ, ਆਪਣੇ ਕੋਲ ਦੋ ਹੈ ਜੀ, ਸਤਾਰਾਂ ਮਾਡਲ ਤੇ ਸੋਲਾਂ ਮਾਡਲ, ਟੌਪ ਮਾਡਲ ਹੀ ਦੋਵੇਂ।
ਠੀਕ ਠੀਕ ਹੈ ਜੀ, ਦੋਵੇਂ ਟੌਪ ਮਾਡਲ ਲੱਗੇ, ਜੂਜੀ ਗੇਅਰ ਚ ਹੈ ਵੀ, ਸਾਈਡ ਗੇਅਰ ਚ ਆ।
ਹਾਂ
ਤੇ ਬਾਕੀ ਹੁੱਡ ਵਗੈਰਾ, ਸਪੀਕਰ ਵਗੈਰਾ ਲੱਗੇ ਹੋਏ ਨੇ। ਤੇ ਸੋਲਾਂ ਦੇ ਟਾਇਰਾਂ ਚ ਭਰਾ?
ਹਾਂ, ਇਹ ਸੋਲਾਂ ਦੀ ਆਉਂਦੇ ਜੀ।
ਠੀਕ ਹੈ ਜੀ। ਤੇ ਕਿੰਨੇ ਪੈਸੇ ਪਏ ਹੋਣਗੇ ਜੀ ਟਾਇਰ?
ਟਾਇਰ ਇਹਦੇ ਮੰਨ ਕੇ ਚੱਲੋ ਜੀ ਸੱਤਰ ਪੈਸੇ ਟਾਇਰ ਪਏ ਜੀ।
ਠੀਕ ਹੈ, ਸੱਤਰ ਪਝੱਤਰ ਪੈਸੇ ਟਾਇਰ ਪਏ ਨੇਗੇ। ਸੋਲਾਂ ਮਾਡਲ ਆ। ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਸੱਠ ਹਜ਼ਾਰ ਰੁਪਇਆ, ਛੇ ਲੱਖ ਸੱਠ ਹਜ਼ਾਰ ਰੁਪਇਆ।
ਇਹ ਵੀ ਛੇ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਓਕੇ ਪਿਆ, ਜੂਜੀ ਗੇਅਰ ਚ ਹੈਗਾ ਤੇ ਇੰਜਨ ਗੇਅਰ ਦਾ ਬਾਈ ਜੀ ਪੂਰਾ ਕੋਕਾ ਹੈਗਾ।
ਹਾਂ ਠੀਕ।
ਤੇ ਪੰਜਾਬ ਨੰਬਰ ਘਰੇ ਨੇ ਵੀ?
ਨਹੀਂ, ਪੰਜਾਬ ਹੈ, ਪੀ ਬੀ ਤੀਹ ਮੁਕਤਸਰ ਦਾ ਨੰਬਰ ਹੈ ਜੀ।
ਠੀਕ ਹੈ, ਪੀਬੀ ਤੀਹ ਮੁਕਤਸਰ ਦਾ ਨੰਬਰ ਆ। ਚਲੋ ਬਾਈ, ਅੱਗੇ ਹੈਗਾ ਸਵਰਾਜ ਸੱਤ ਸੌ ਚੁਤਾਲੀ। ਤੇ ਅਗਲਾ ਸਵਰਾਜ ਸੱਤ ਸੌ ਚੁਤਾਲੀ ਬਾਈਆਂ ਕੋਲੇ ਇਦਾਂ ਦਾ ਟਰੈਕਟਰ ਹੈਗਾ, ਪੂਰਾ ਕੋਕਾ ਪੀਸ। ਤੇ ਲਓ ਬਾਈ, ਇਹ ਚਾਰ ਸਟਾਰ ਆ, ਰਿਵਰਸ ਪੀਟੀ ਆ, full top model, power steering. ਜੇ ਟਾਇਰ ਟੱਪੇ ਦੀ ਗੱਲ ਕਰੀਏ ਭਰਾ ਜੀ?
ਟਾਇਰ ਟੱਪੇ ਨਵੇਂ ਆ ਜੀ ਚਾਰੇ।
ਠੀਕ ਹੈ ਜੀ, ਨਵੇਂ।
ਨਹੀਂ, ਅਗਲੇ ਨਾਲ ਦੇ ਨਾਲ ਦੇ ਸੌਰੀ, ਤੇ ਮਗਰਲੇ ਨਵੇਂ ਚੜਾਏ ਬੰਦੇ ਨੇ।
ਠੀਕ ਹੈ ਜੀ, ਅਗਲੇ ਨਾਲ ਦੇ ਆ, ਫਿਰ ਤਾਂ ਤਕਰੀਬਨ ਘੰਟੇ ਦੇ ਹਿਸਾਬ ਨਾਲ ਹੀ ਚੱਲਿਆ ਹੋਊਗਾ ਨਾ।
ਹਾਂ, ਮਤਲਬ ਇਹ ਮੰਨ ਕੇ ਚੱਲੋ ਜੀ ਬਿਆਲੀ ਸੌ ਘੰਟਾ ਚੱਲਿਆ ਇਹ ਜਾਂ ਕੁਛ ਚੱਲਿਆ।
ਠੀਕ ਹੈ, ਬਿਆਲੀ ਸੌ ਘੰਟਾ, ਚਲੋ ਬਿਆਲੀ ਤਰਤਾਲੀ ਸੌ ਲਾ ਲਓ।
ਹਾਂ ਹਾਂਜੀ, ਚੌਦਾਂ ਮਾਡਲ ਹੈ, ਇਹ ਡਬਲ ਡਿਸਟ੍ਰੀਬਿਊਟਰ ਹੈ ਜੀ ਇਹਦੇ,
ਠੀਕ ਹੈ, ਤੇ ਚੌਦਾਂ ਮਾਡਲ। ਠੀਕ ਹੈ ਜੀ, ਤੇ ਫੁੱਲ ਟੌਪ ਮਾਡਲ ਹੈਗਾ।
ਪੰਜਾਬ ਨੰਬਰ ਆ।
ਠੀਕ ਹੈ ਜੀ, ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ ਹੈ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ, ਡਬਲ ਡਿਸਟ੍ਰੀਬਿਊਟਰ, ਫੁੱਲ ਟੌਪ ਮਾਡਲ ਆ। ਰੰਗ ਪੇਂਟ ਦਾ ਬਾਈ ਜੀ ਓਰੀਜਨਲ ਹੀ ਆ ਜਿੰਨਾ ਹੈਗਾ?
ਅਰੇ ਹਾਂ ਹਾਂ
ਠੀਕ ਹੈ ਜੀ, ਰੰਗ ਪੇਂਟ ਦਾ ਓਰੀਜਨਲ ਆ। ਤੇ ਅੱਗੇ ਹੈਗਾ ਬਾਈ ਜੀ ਪੰਜਾਹ ਪੰਜਾਹ ਡੀ ਜੌਂਡੀਅਰ।
ਹਾਂਜੀ।
ਚਲੋ ਬਾਈ ਜੀ, ਇਹ ਵੀ ਪੂਰਾ ਕੋਕਾ ਪੀਸ ਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਮੰਨ ਕੇ ਚੱਲੋ ਜੀ ਪੈਂਹਠ ਪੈਸੇ ਟਾਇਰ ਪਏ ਆ ਮਗਰਲੇ ਜੀ।
ਠੀਕ ਹੈ ਜੀ, ਪੈਂਹਠ ਪੈਸੇ ਟਾਇਰ ਨੇਗੇ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰੋ ਬਾਈ ਜੀ ਮਗਰਾਟਾ ਦੀ। ਤੇ ਮਾਡਲ ਬਾਈ ਜੀ?
ਮਾਡਲ ਤੇਰਾਂ ਜੀ, ਇਹ ਡਬਲ ਪੀਟੀਓ।
ਠੀਕ ਹੈ ਜੀ, ਮਾਡਲ ਤੇਰਾਂ ਗਾ। ਤੇ ਇਹ ਵੀ ਪੂਰਾ ਸਾਫ ਹੈ। ਜਿਵੇਂ ਕਹਦੇ ਬਾਈ ਜੀ, ਟਰੈਕਟਰ ਬਾਈਆਂ ਕੋਲੇ ਪੂਰੇ ਕੋਕੇ ਪੀਸ ਹੁੰਦੇ ਨੇਗੇ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਚਾਰ ਲੱਖ ਚਾਲੀ ਹਜ਼ਾਰ ਰੁਪਇਆ।
ਚਾਲੀ।
ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ, ਪੂਰਾ ਸਾਫ ਹੈਗਾ, ਨਵੇਂ ਵਾਂਗੂ ਪਿਆ ਟਰੈਕਟਰ ਵੀ। ਤੇ ਅੱਗੇ ਅੱਗੇ ਲਓ ਬਾਈ ਜੀ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਸਵਰਾਜ ਸੱਤ ਸੌ ਚੁਤਾਲੀ ਦਾ ਟਰੈਕਟਰ ਦਿਖਾਵਾਂਗੇ। ਕੰਡੀਸ਼ਨ ਚੈੱਕ ਕਰੋ ਬਾਈ ਜੀ ਟਰੈਕਟਰ ਦੀ। ਤੇ ਜਿਵੇਂ ਆਪਾਂ ਕਹੀਏ ਬਾਈ ਜੀ, ਇਦਾਂ ਦਾ ਟਰੈਕਟਰ ਮੰਡੀ ਚੋਂ ਇੱਕ ਦੋ ਹੁੰਦੇ ਨੇਗੇ ਤੇ ਇੱਕ ਦਾ ਆ ਬਾਈਆਂ ਕੋਲ ਹੀ ਹੈਗਾ।
ਹਾਂ, ਇਹ ਪਹਿਲਾਂ ਫਸਟ ਪਾਰਟੀ ਦਾ ਜੀ ਇਹ ਵੀ, ਮਤਲਬ ਮੰਨ ਕੇ ਚੱਲੋ ਮਤਲਬ ਚਾਲੀ ਬਿਆਲੀ ਸੌ ਘੰਟਾ ਚੱਲਿਆ ਇਹ ਵੀ।
ਫਸਟ
ਤੇ ਇਹ ਕਿਰਲੋਸਕਰ ਵਾਲਾ ਆ ਗਿਆ, ਸਿੰਗਲ ਡਿਸਟ੍ਰੀਬਿਊਟਰ।
ਇੱਕੀ ਬਾਈ ਮਾਡਲ ਆ ਜੀ?
ਨਹੀਂ ਨਹੀਂ, ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ ਆ। ਲੈ ਬਾਈ ਜੀ, ਚੈੱਕ ਕਰੋ ਕੰਡੀਸ਼ਨ। ਮੈਨੂੰ ਐ ਲੱਗਿਆ ਸੀਗਾ ਵੀ ਇੱਕੀ ਬਾਈ ਮਾਡਲ ਆ ਤੇ ਪੂਰਾ ਨਵਾਂ। ਪੇਂਟ ਤਾਂ ਨਹੀਂ ਕਰਵਾਇਆ ਬਾਈ?
ਨਹੀਂ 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 ਨਹੀਂ।
ਓਰੀਜਨਲ ਹੀ ਹੈਗਾ।
ਹਾਂ, ਸਾਰਾ ਕੁਝ ਨਾਲ ਬੰਦੇ ਨੇ ਟਾਇਰ ਨਵੇਂ ਪਵਾਏ ਸੀ ਦੁਬਾਰਾ ਦੇ।
ਲੈ ਬਾਈ ਜੀ, ਇਹ ਵੀ ਠੀਕ ਆ, ਕੱਲੇ ਟਾਇਰ ਦੁਬਾਰਾ ਦੇ ਨੇਗੇ। ਜੇ ਟਾਇਰ ਵੀ ਮੈਂ ਕਹਿੰਦਾ ਨਾਲ ਦੇ ਹੁੰਦੇ ਨਾ, ਸਿਰਾ ਲੱਗ ਜਾਂਦਾ ਨਾ ਟਰੈਕਟਰ ਦਾ।
ਉਹ ਟਾਇਰ ਪਤਾ ਕੀ ਚੱਕਰ ਹੈ ਜੀ, ਬੰਦਾ ਮਤਲਬ ਅੱਧੇ ਕੁ ਹੋ ਜਾਣ, ਬੰਦਾ ਐਂ ਆਂਦਾ ਵੀ ਪੈਸੇ ਘੱਟ ਪੈਣਗੇ, ਵੀ ਨਵੇਂ ਚੜ ਜਾਂਦੇ ਆ।
ਹਾਂ, ਠੀਕ ਹੈ, ਨਵੇਂ ਚੜ ਜਾਂਦੇ ਗੇ, ਵਧੀਆ ਵਾਲੇ ਟਾਇਰ ਨੇਗੇ।
ਹਾਂ, ਇਹਦਾ ਇਹਦਾ ਨਾ ਜੀ ਦੱਬ ਵਾਲੀ ਦਾ ਨੰਬਰ ਆ, ਜੇ ਕਿਸੇ ਨੇ ਪੰਜਾਬ 'ਚ ਨਾਮ ਕਰਾਉਣਾ ਹੋਵੇ ਐਨ ਓ ਸੀ ਲੈ ਦਾਂਗੇ।
ਠੀਕ ਹੈ ਜੀ, ਐਨ ਓ ਸੀ ਲੈ ਦਾਂਗੇ।
ਹਾਂ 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 ਹਾਂ
ਤੇ ਸਪੀਕਰ ਵਗੈਰਾ ਨਾਲ ਹੀ ਜਾਣਗੇ। ਠੀਕ ਆ ਬਈ, ਪੂਰਾ ਕੋਕਾ ਪੀਸ ਆ, ਨਵੇਂ ਵਾਂਗੂ ਪਿਆ। ਜੇ ਮਾਡਲ ਦੀ ਗੱਲ ਕਰੀਏ ਬਈ, ਚੌਦਾਂ ਦਾ, ਕਿਰਲੋਸਕਰ ਦੇ ਇੰਜਨ ਵਾਲਾ ਗਾ ਤੇ ਬਾਈ ਮਾਡਲ ਵਰਗਾ ਗਾ।
ਹਾਂ
ਤੇ
ਹਾਂਜੀ, ਕੱਲਾ ਇਹ ਡਿਸਟ੍ਰੀਬਿਊਟਰ ਹੀ ਸਿੰਗਲ ਆ, ਬਾਕੀ ਸਾਰਾ ਟੌਪ ਹੀ ਹੈ ਜੀ।
ਠੀਕ ਆ ਜੀ, ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ ਹੈ, ਚਾਰ ਲੱਖ ਅੱਸੀ ਹਜ਼ਾਰ ਰੁਪਇਆ। ਜੇ ਤੁਸੀਂ ਬਾਈ ਜੀ ਇੱਕੀ ਬਾਈ ਮਾਡਲ ਲੈਣ ਜਾਓਗੇ, ਘੱਟੋ ਘੱਟ ਦੋ ਢਾਈ ਲੱਖ ਰੁਪਏ ਦਾ ਸਿੱਧਾ ਹੀ ਫਾਇਦਾ ਹੈਗਾ।
ਹਾਂ।
ਤੇ ਅੱਗੇ ਅੱਗੇ ਬਾਈ ਜੀ ਬਵੰਜਾ ਜ਼ੀਰੋ ਚਾਰ। ਚਲੋ ਬਾਈ ਜੀ, ਚੈੱਕ ਕਰੋ ਇਹ ਵੀ ਕੰਡੀਸ਼ਨ, ਪੀ ਵੀ ਸੱਤ ਨੰਬਰ ਹੈਗਾ, ਪਾਵਰ ਸਟੀਅਰਿੰਗ ਹੈ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹ ਮਤਲਬ ਅੱਧੇ ਕੁ ਚੱਲ ਮੰਨ ਕੇ ਚੱਲੋ।
ਠੀਕ ਹੈ ਜੀ, ਅੱਧੇ ਕਾ ਪਰ ਹੈਗੇ ਬਾਈ ਸੱਠ ਪੈਂਹਠ ਪੈਸੇ ਤੇ ਕੰਡੀਸ਼ਨ ਪੂਰਾ ਸਾਫ ਹੈਗਾ। ਤੇ ਮਾਡਲ ਬਾਈ ਜੀ?
ਇਹ ਦਸ ਮਾਡਲ ਹੈ ਜੀ, ਡਬਲ ਪੀਟ ਕੇ ਵਿੱਚ ਸਿੰਗਲ ਵੀ ਆਉਂਦੇ ਆ।
ਦਸ ਮਾਡਲ ਹੈਗਾ, ਡਬਲ ਪੀਟੀਓ। ਠੀਕ ਹੈ ਜੀ, ਜਿੰਨੇ ਟਰੈਕਟਰ ਕੁੱਕ ਵੀ ਸੀ ਮੇਰੇ।
ਹਾਂ।
ਠੀਕ ਹੈ ਬਾਈ ਜੀ, ਵਧੀਆ ਕੰਮ ਹੈਗਾ ਬਾਈਆਂ ਦਾ, ਇੱਕ ਨੰਬਰ ਕੰਮ ਆ ਤੇ ਭਰੋਸੇਯੋਗ ਕੰਮ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਚਾਰ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਤੇ ਵੀ ਚਾਰ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਅਗਲਾ ਬਾਈ ਜੀ?
ਅਗਲਾ ਸੋਨਾਲੀਕਾ ਜੀ ਆਪਣਾ ਬਸ ਇੱਥੋਂ।
ਠੀਕ ਹੈ ਜੀ, ਚਲੋ ਬਾਈ ਅਗਲਾ ਹੈਗਾ ਸੋਨਾਲੀਕਾ ਪੀ ਵੀ ਤਿੰਨ, ਬਠਿੰਡੇ ਦਾ ਨੰਬਰ ਆ ਬਾਈ ਜੀ। ਤੇ ਮਾਡਲ ਬਾਈ ਜੀ?
ਇਹ ਪੰਦਰਾਂ ਮਾਡਲ ਹੈ ਜੀ।
ਠੀਕ ਹੈ ਜੀ, ਓਰੀਜਨਲ ਹੈ ਬਾਈ ਜੀ ਜਿੰਨਾ ਹੈਗਾ?
ਕਿਵੇਂ ਜੀ?
ਓਰੀਜਨਲ ਹੀ ਹੈ ਜਿੰਨਾ ਹੈਗਾ।
ਹਾਂ ਹਾਂ, ਰੀਜਨਲ ਜੀ।
ਠੀਕ ਹੈ, ਤੇ ਉਹਦੇ ਨਾਲ ਬਾਈ ਛਤਰੀ ਨਹੀਂ ਹੈਗੀ, ਛਤਰੀ ਉਹਦੇ ਨਾਲ ਪਹਿਲਾਂ ਤੋਂ ਨਹੀਂ ਹੈਗੀ?
ਨਹੀਂ ਨਹੀਂ, ਉਹਦੇ ਨਾਲ ਮਿਲ ਜੂ ਜੀ ਛੇਤੀ।
ਮਿਲ ਜੂਗੀ।
ਹਾਂ, ਇਹਦਾ ਕੱਪੜਾ ਵੀ ਹੈਗਾ, ਮੇਰੇ ਖਿਆਲ ਬਈਆਂ ਨੇ ਦਿੱਤਾ ਸੀਗਾ, ਮਿਲ ਜੂਗਾ ਜੀ ਇਹਦਾ ਵੀ।
ਠੀਕ ਹੈ ਜੀ, ਤੇ ਠੀਕ ਹੈ ਜੀ, ਛਤਰੀ ਇਹਦੇ ਨਾਲ ਵੀ ਮਿਲ ਜੂਗੀ ਜੇ ਤੁਸੀਂ।
ਹਾਂ।
ਤੇ ਮਾਡਲ ਪੰਦਰਾਂ ਗਾ ਤੇ ਟਾਇਰ ਬਾਈ ਜੀ?
ਟਾਇਰ ਇਹਦੇ ਮੰਨ ਕੇ ਚੱਲੋ ਤੁਸੀਂ ਅੱਸੀ ਪੈਸੇ ਟਾਇਰ ਪਏ ਆ ਮਗਰ ਦੇ ਜੀ ਇਹਦੇ, ਮੂਹਰਲੇ ਤਾਂ ਅੱਧੇ ਕੁ ਮੰਨ ਕੇ ਚੱਲੋ ਜੀ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ, ਤੇ ਮੂਹਰਲੇ ਅੱਧੇ ਕਾ ਕੇ ਚੌਦਾਂ ਦੇ ਟਾਇਰਾਂ ਚ ਬਾਈ?
ਹਾਂ। ਨਹੀਂ ਨਹੀਂ, ਚੌਦਾਂ ਵਾਲੇ ਚ।
ਠੀਕ ਹੈ ਜੀ, ਚੌਦਾਂ ਦੇ ਟਾਇਰਾਂ ਚ ਗਾ। ਤੇ ਮਾਡਲ ਪੰਦਰਾਂ, ਕੀ ਡਿਮਾਂਡ ਆ ਬਾਈ ਜੀ?
ਇਹਦੀ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਚਾਰ ਲੱਖ ਤੇ ਸੱਠ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ।
ਸੱਠ, ਹਾਂਜੀ। ਹਾਂ ਹਾਂ, ਹੋ ਜੂਗਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ।
ਹਾਂ।
ਲੋ ਬਾਈ ਜੀ, ਵੀਡੀਓ ਵਧੀਆ ਲੱਗੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।